ਅਧਿਆਪਕ ਅਤੇ ਬੱਚਿਆਂ ਦਾ ਰਿਸ਼ਤਾ ਬੇਹੱਦ ਪਵਿੱਤਰ ਮੰਨਿਆ ਜਾਂਦਾ ਹੈ, ਲੇਕਿਨ ਇਸ ਕਲਯੁਗ ਦੇ ਸਮੇਂ ਦੇ ਵਿੱਚ ਕੁਝ ਅਧਿਆਪਕਾਂ ਦੇ ਵੱਲੋਂ ਇਸ ਰਿਸ਼ਤੇ ਨੂੰ ਤਾਰ-ਤਾਰ ਕੀਤਾ ਜਾ ਰਿਹਾ ਹੈ। ਤਾਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ PT Teacher ਦੇ ਵੱਲੋਂ 9 ਸਾਲ ਦੀ ਵਿਦਿਆਰਥਣ ਦੇ ਨਾਲ ਯੌਨ ਸ਼ੋਸ਼ਣ ਕੀਤਾ ਜਾਂਦਾ ਹੈ। ਸਕੂਲ ਦੇ ਬਾਥਰੂਮ ਦੇ ਵਿੱਚ ਕਈ ਵਾਰ ਇਹ ਟੀਚਰ ਬੱਚੀ ਨੂੰ ਲੈ ਕੇ ਗਿਆ ਸੀ, ਜਿੱਥੇ ਉਸ ਦੇ ਨਾਲ ਗਲਤ ਹਰਕਤ ਇਸ ਟੀਚਰ ਦੇ ਵੱਲੋਂ ਕੀਤੀ ਗਈ ਹੈ। ਤਾਂ ਸ਼ਾਹੀ ਸ਼ਹਿਰ ਪਟਿਆਲਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਅਜੇ ਪਿਛਲੇ ਸਾਲ ਦਾ ਮਾਮਲਾ ਸੀ ਕਿ ਇੱਕ ਆਟੋ ਚਾਲਕ ਦੇ ਵੱਲੋਂ ਇੱਕ ਸਕੂਲੀ ਬੱਚੀ ਦੇ ਨਾਲ ਬਾਰ-ਬਾਰ ਬਲਾਤਕਾਰ ਕੀਤਾ ਜਾਂਦਾ ਰਿਹਾ ਅਤੇ ਬਾਅਦ ਦੇ ਵਿੱਚ ਇਹ ਘਟਨਾ ਸਾਹਮਣੇ ਆਈ ਸੀ। ਤਾਂ ਮੁੜ ਤੋਂ ਹੁਣ ਪਟਿਆਲਾ ਦੇ ਵਿੱਚ ਅਜਿਹੀ ਘਿਨਾਉਣੀ ਵਾਰਦਾਤ ਵਾਪਰੀ ਹੈ, ਲੇਕਿਨ ਇਸ ਵਾਰ ਇੱਕ ਟੀਚਰ ਦੇ ਵੱਲੋਂ ਗਲਤ ਹਰਕਤ ਬੱਚੀ ਦੇ ਨਾਲ ਕੀਤੀ ਗਈ ਹੈ। ਪਟਿਆਲਾ ਦੇ SST Nagar ਦੇ ਵਿੱਚ ਸਥਿਤ ਇੱਕ ਪ੍ਰਸਿੱਧ ਨਿੱਜੀ ਸਕੂਲ ਦੇ ਵਿੱਚ ਇਹ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਨੌਕਰੀ ਕਰ ਰਿਹਾ PT Teacher 9 ਸਾਲ ਦੀ ਨਾਬਾਲਗ ਬੱਚੀ ਨਾਲ ਯੌਨ ਸ਼ੋਸ਼ਣ ਦੇ ਦੋਸ਼ਾਂ ਦੇ ਵਿੱਚ ਘਿਰਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਨਾ ਸਿਰਫ ਸਕੂਲ ਪ੍ਰਬੰਧਕ ਨੇ ਜਿਹੜੇ ਉਹ ਹਿੱਲ ਗਏ ਨੇ, ਸਗੋਂ ਪੂਰੇ ਸ਼ਹਿਰ ਦੇ ਵਿੱਚ ਇਸ ਘਟਨਾ ਦੀ ਨਿਖੇਧੀ ਹੋ ਰਹੀ ਹੈ। ਲਾਹੌਰੀ ਗੇਟ ਪੁਲਿਸ ਥਾਣੇ ਵਿੱਚ ਇਸ ਸੰਬੰਧੀ BNS ਦੀਆਂ ਧਾਰਾਵਾਂ ਅਤੇ ਪਾਸਕੋ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਟੀਚਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ। ਮਿਲੀ ਜਾਣਕਾਰੀ ਮੁਤਾਬਕ PT Teacher ਕਾਫੀ ਸਮੇਂ ਤੋਂ ਇਸ ਬੱਚੀ ਦੇ ਨਾਲ ਸ਼ੋਸ਼ਣ ਕਰ ਰਿਹਾ ਸੀ। ਉਹ ਵਾਰ-ਵਾਰ ਬੱਚੀ ਨੂੰ ਸਕੂਲ ਦੇ ਬਾਥਰੂਮ ਦੇ ਵਿੱਚ ਲੈ ਕੇ ਜਾਂਦਾ ਅਤੇ ਉਸ ਦੇ ਨਾਲ ਅਸ਼ਲੀਲ ਹਰਕਤ ਕਰਦਾ। ਜਦੋਂ 9 ਸਾਲ ਦੀ ਬੱਚੀ ਨੇ ਇਹ ਗੱਲ ਆਪਣੇ ਮਾਪਿਆਂ ਨੂੰ ਦੱਸੀ ਤਾਂ ਉਹਨਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਬੱਚੀ ਦੇ ਬਿਆਨਾਂ ਤੇ ਅਤੇ ਪ੍ਰਮਾਣਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਜ਼ਿਕਰਯੋਗ ਹੈ ਕਿ 2-3 ਮਹੀਨੇ ਪਹਿਲਾਂ ਇਸ ਸਕੂਲ ਦੀ ਮੁੱਖ ਸ਼ਾਖਾ ਅਰਬਿੰਦੋ ਸਕੂਲ ਦੇ ਵਿੱਚ ਇੱਕ ਵਿਦਿਆਰਥੀ ਨਾਲ ਸਰੀਰਕ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀ। ਉਦੋਂ ਵੀ ਪਟਿਆਲਾ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਤਾਂ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚੀ ਦੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਅਤੇ ਉਸ ਦੇ ਮਾਪਿਆਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬੱਚੀ ਦਾ ਮੈਡੀਕਲ ਟੈਸਟ ਕਰਵਾਇਆ ਜਾ ਰਿਹਾ ਹੈ ਤਾਂ ਜੋ ਤੱਥਾਂ ਦੀ ਪੁਸ਼ਟੀ ਹੋ ਸਕੇ। ਤਾਂ ਇਸ ਘਟਨਾ ਤੋਂ ਬਾਅਦ ਮਾਪੇ ਅਤੇ ਸ਼ਹਿਰ ਵਾਸੀ ਨੇ ਜਿਹੜੇ ਉਹ ਭਾਰੀ ਗੁੱਸੇ ਦੇ ਵਿੱਚ ਦੇਖੇ ਜਾ ਰਹੇ ਨੇ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਮੇਰਾ ਨਾਮ ਰੂਪਵੰਤ ਕੌਰ ਹੈ। ਮੈਂ ਹੁਣ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ।
ਮੈਮ, ਕੀ ਮਾਮਲਾ ਜੀ ਇਹ ਜਿਹੜਾ ਧਿਆਨ ਦੇ ਵਿੱਚ ਆਇਆ ਤੇ ਕਿਵੇਂ ਤੁਹਾਨੂੰ ਪਤਾ ਲੱਗਿਆ ਇਸ ਮਾਮਲੇ ਬਾਰੇ?
ਸਾਨੂੰ ਇਹ ਥਰੂ ਪੁਲਿਸ ਹੀ ਮਾਮਲਾ ਨੌਲੇਜ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ 9 ਸਾਲਾਂ ਦੀ, ਜਿਹਨੇ ਇਹ ਆਪਣੇ ਪੈਰੈਂਟਸ ਨੂੰ ਟਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ, ਕੋਈ ਸੈਕਸ਼ੂਅਲ ਅਬਿਊਜ਼ ਜਿਹੜਾ ਟਰੇਸ ਹੋਇਆ। ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ। ਸਾਡੇ ਆਫਿਸ ਦੇ ਵਿੱਚ ਚਾਈਲਡ ਵੈਲਫੇਅਰ ਕਮੇਟੀ ਬੈਠੀ ਹੈ, ਬੱਚੇ ਦੀ ਕਾਉਂਸਲਿੰਗ ਹੋਏਗੀ, ਚਾਈਲਡ ਵੈਲਫੇਅਰ ਕਮੇਟੀ ਅੱਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ। ਹਾਲੇ ਤੱਕ ਜੋ ਬੱਚੇ ਦੇ ਪੈਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ, ਜਿਸ ਦੇ ਕੰਟੈਕਸਟ 'ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ, ਜੋ ਕਿ ਪ੍ਰਾਈਵੇਟ ਸਕੂਲ ਹੈ, ਟੀਚਰ ਨੇ, ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕੀਤੀ ਹੈ। ਸੋ ਉਹਦੀ ਜਿਹੜੀ ਪੁਸ਼ਟੀ ਹੈ, ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ। FIR ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ। ਸੋ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਵਾਇਆ ਜਾਏਗਾ। ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅੱਗੇ ਫਰਦਰ ਪ੍ਰੋਸੀਜਰ ਹੈ, ਐਜ਼ ਪਰ ਐਕਟ ਫੋਲੋ ਕੀਤਾ ਜਾਏਗਾ।
ਮੈਮ, ਕੀ ਲੱਗਦਾ ਹੈ, ਕੋਈ ਗ੍ਰਿਫਤਾਰ ਕਰ ਲਿਆ ਜੀ ਉਹ ਬੰਦਾ ਜਿਹੜਾ?
ਹਾਲੇ ਦੇਖੋ, ਇਨਵੈਸਟੀਗੇਸ਼ਨ ਹੋ ਰਹੀ ਹੈ, ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ, ਉਹ ਪੁਲਿਸ ਲੈ ਕੇ ਆਏਗੀ ਹੋਂਦ 'ਚ।
ਮੈਮ, ਮੈਡੀਕਲ ਦੀ ਕਾਰਵਾਈ ਸ਼ੁਰੂ ਹੋ
ਮੈਡੀਕਲ ਆਫਟਰ ਸਟੇਟਮੈਂਟ, FIR ਤੋਂ ਬਾਅਦ ਇਮੀਡੀਏਟਲੀ ਮੈਡੀਕਲ ਬੱਚੇ ਦਾ ਜਿਹੜਾ ਕਰਵਾਇਆ ਜਾਏਗਾ।
ਸਰ, ਇੱਕ ਯੌਨ ਸ਼ੋਸ਼ਣ ਦਾ ਮਾਮਲਾ ਸਾਹਮਣੇ ਹੈ, ਕੀ ਹੈ ਮਾਮਲਾ ਤੇ ਕੀ ਹੋਇਆ?
ਹਾਂਜੀ, ਇੱਕ ਅੱਜ ਸਾਨੂੰ ਇੰਟੀਮੇਸ਼ਨ ਮਿਲੀ ਸੀ, ਜਿਹਦੇ ਵਿੱਚ ਔਰੋਮੀਰਾ ਸਕੂਲ ਪਟਿਆਲਾ, SST Nagar Patiala ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਦੇ ਵਿੱਚ ਪੜ੍ਹਦੀ ਸੀ, ਜਿਹਦੇ ਨਾਲ ਯੌਨ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀਗਾ। ਜੋ ਬੱਚੀ ਦੇ ਮਦਰ ਦੇ ਬਿਆਨ ਤੇ FIR number 130, relevant section of POCSO ਤੇ BNS act ਲਗਾਏ ਗਏ ਨੇ ਜੀ। ਇੱਥੇ ਇਹ ਦਰਜ ਕੀਤੀ ਜਾ ਰਹੀ ਹੈ ਜੀ। ਇਹਦੇ ਵਿੱਚ ਜੋ ਇਹ ਐਲੀਗੇਸ਼ਨ ਲੱਗਿਆ ਜੀ, ਇਹ PT Teacher ਨੇ ਉਸੇ ਸਕੂਲ ਦੇ ਵਿੱਚ, ਤੇ ਜਿਨ੍ਹਾਂ ਤੇ ਬਾਈ ਨੇਮ FIR ਦਰਜ ਕੀਤੀ ਜਾ ਰਹੀ ਹੈ।
ਸਰ, ਇਹ ਕੀ ਪਤਾ ਲੱਗਿਆ ਜੀ, ਕੀ ਬਿਆਨਾਂ ਦੇ ਵਿੱਚ ਆਇਆ, ਪਹਿਲੇ ਬਿਆਨਾਂ ਵਿੱਚ ਕੀ ਹੁੰਦਾ ਸੀ, ਕਿਵੇਂ, ਕੌਣ ਕਰ ਰਿਹਾ ਸੀ?
ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀਗੀ ਜੀ ਕਿ ਇਹ PT Teacher ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ।
ਸਰ, ਹੁਣ
ਅਰੈਸਟ ਕਰ ਲਈ ਹੈ?
ਜਿਹੜੇ ਇਹਦੇ ਵਿੱਚ ਅਕਿਊਜ਼ਡ, ਮੇਨ ਅਕਿਊਜ਼ਡ ਨੇ ਜੀ, ਉਹਨੂੰ ਐਪਰੀਹੈਂਡ ਕੀਤਾ ਗਿਆ, ਜਿਹਨੂੰ ਬਾਅਦ ਪੁੱਛ ਕੇ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਬੱਚੇ?
ਇਹ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੀ।
ਮੈਡੀਕਲ ਹੋ ਗਿਆ?
ਮੈਡੀਕਲ ਕਰਵਾਇਆ ਜਾ ਰਿਹਾ ਜੀ।
ਸਰ, ਕਾਰਵਾਈ ਕਿਸ ਤਰੀਕੇ ਦੀ ਹੋਈ?
ਰੈਲੇਵੈਂਟ ਸੈਕਸ਼ਨ ਆਫ ਪੋਕਸੋ ਤੇ BNS ਤੇ FIR ਦਰਜ ਕੀਤੀ ਗਈ ਹੈ ਜੀ।
ਸਰ, ਉਹ ਇਹ ਸਕੂਲ ਨੂੰ ਇੰਟੀਮੇਟ ਕਰ ਦਿੱਤਾ ਗਿਆ ਜੀ? ਸਕੂਲ ਕੀ ਉਹਦਾ ਪੱਖ ਕੀ ਹੈ ਸਕੂਲ ਦਾ ਜਾਂ ਕਿਵੇਂ?
ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ। ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਿਆ ਦਿੱਤਾ ਗਿਆ।
ਸਰ, ਇਹ ਪਤਾ ਲੱਗਦਾ ਹੈ ਕਿ ਏਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਇਸ ਦੇ ਸ਼ਿਕਾਰ?
ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਇਸੇ ਬੱਚੀ ਦਾ ਸਾਹਮਣੇ ਆਇਆ। ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚਾ।
ਇਹ ਟੀਚਰ ਕਿੰਨੇ ਕੁ ਦਿਨਾਂ ਤੋਂ ਸਕੂਲ ਦੇ ਵਿੱਚ ਹੈ, ਕਿੰਨੇ ਕੁ
ਜੋ ਇਹ ਟੀਚਰ ਨੇ, ਜੋ ਅਕਿਊਜ਼ਡ ਹੈ, ਉਹ ਕਰੀਬ 20 ਕੁ ਸਾਲ ਤੋਂ ਇਸੇ ਸਕੂਲ ਦੇ ਵਿੱਚ ਪੜ੍ਹਾ ਰਿਹਾ।
20 ਸਾਲ।
ਕੀ ਏਜ ਕੀ ਹੈ?
ਉਹਨਾਂ ਦੀ ਅਰਾਊਂਡ 40।